LIC ਦੇ ਕੈਸ਼ੀਅਰ ਦਾ ਕੀਤਾ ਤੇਜ਼-ਧਾਰ ਹਥਿਆਰਾਂ ਦੇ ਨਾਲ ਕਤਲ। ਦੱਸ ਦਈਏ ਕਿ ਇਹ ਖਬਰ ਮਾਨਸਾ ਤੋਂ ਸਾਹਮਣੇ ਆਈ ਹੈ, ਜਿੱਥੇ ਮ੍ਰਿਤਕ ਦੀ ਪਹਿਚਾਣ ਲਾਭ ਸਿੰਘ ਵਜੋਂ ਹੋਈ ਹੈ, ਜੋ ਘਰ ਦੇ ਬਾਹਰ ਸੋ ਰਿਹਾ ਸੀ, ਪਰ ਕਿਸੇ ਅਣਪਛਾਤੇ ਵਿਅਕਤੀ ਦੇ ਵੱਲੋਂ ਉਸ ਨੂੰ ਮਾਰ ਦਿੱਤਾ ਜਾਂਦਾ ਹੈ। ਤੇਜ਼-ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕੀਤਾ ਜਾਂਦਾ ਹੈ ਤੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਜਾਣਕਾਰੀ ਮੁਤਾਬਿਕ ਲਾਭ ਸਿੰਘ LIC ਦੇ ਵਿੱਚ ਕੈਸ਼ੀਅਰ ਦੇ ਵਜੋਂ ਕੰਮ ਕਰਦਾ ਸੀ ਤੇ 31 ਜੁਲਾਈ ਨੂੰ ਉਸ ਦੀ ਰਿਟਾਇਰਮੈਂਟ ਹੋਣੀ ਸੀ, ਪਰ ਕੀ ਪਤਾ ਸੀ ਕਿ ਉਹ ਕਦੇ ਵੀ ਸੁੱਤਾ ਪਿਆ ਨਹੀਂ ਉੱਠੂਗਾ। ਤਸਵੀਰਾਂ ਦੇ ਵਿੱਚ ਤੁਸੀਂ ਪਰਿਵਾਰ ਦਾ ਹਾਲ ਵੇਖ ਸਕਦੇ ਹੋ, ਕਿਵੇਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਕਿੱਥੇ ਇੱਕ ਪਾਸੇ ਰਿਟਾਇਰਮੈਂਟ ਦੀ ਪਾਰਟੀ ਹੋਣੀ ਸੀ, ਘਰ ਦੇ ਵਿੱਚ ਖੁਸ਼ੀ ਹੋਣੀ ਸੀ ਤੇ ਕਿੱਥੇ ਹੁਣ ਇਹ ਖੁਸ਼ੀ ਮਾਤਮ ਦੇ ਵਿੱਚ ਬਦਲ ਗਈ, ਜਿੱਥੇ ਲਾਭ ਸਿੰਘ ਦਾ ਬਹੁਤ ਬੁਰੀ ਤਰ੍ਹਾਂ ਕਤਲ ਕੀਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦੇ ਉੱਤੇ ਹਮਲਾ ਕੀਤਾ ਗਿਆ ਤੇ ਉਸ ਨੂੰ ਸੁੱਤੇ ਪਏ ਨੂੰ ਮਾਰ ਦਿੱਤਾ ਗਿਆ।
ਜਿੰਦਰ ਕੌਰ ਜੀ, ਰਾਤ ਤੁਹਾਡੇ ਇੱਥੇ ਲਾਭ ਸਿੰਘ ਦਾ ਕਤਲ ਹੋਇਆ, ਕੀ ਲੱਗ ਰਿਹਾ ਤੁਹਾਨੂੰ ਜਿਹੜਾ ਕਤਲ?
ਇਹ ਸਵੇਰ ਸਰ 5 ਵਜੇ ਅਸੀਂ ਵੀ ਉੱਠੇ, ਗੇਟ ਖੋਲੇ, ਇਹਨਾਂ ਦੇ ਚੀਕ ਚਿਹਾੜਾ ਪੈ ਗਿਆ ਸਰ। ਤੇ ਇਹਨਾਂ ਦੇ ਜਦੋਂ ਅਸੀਂ ਘਰੇ ਆਏ ਵੀ ਕਹਿੰਦੇ ਚੈੱਕ ਅਟੈਕ ਹੋ ਗਿਆ ਵੀ ਕਿਸੇ ਨੂੰ। ਜਦੋਂ ਸਰ ਅਸੀਂ ਆਏ ਵੀ ਇਹਦੇ ਘਰ ਵਾਲੀ ਉੱਤੇ ਡਿੱਗੀ ਪਈ ਸੀ ਸਰ ਇਹਨਾਂ ਦੇ। ਬਸ ਸਾਨੂੰ ਤਾਂ ਇੰਨੀ ਗੱਲ ਦਾ ਪਤਾ ਸਰ ਵੀ ਕਹਿੰਦੇ ਵੱਢਤਾ ਵੀ ਵੱਢਿਆ ਪਿਆ ਸੀ ਸਰ। ਜਦੋਂ ਦੇਖਿਆ ਵੀ ਸਾਰਾ ਲਹੂ ਲਹਾਨ ਹੋਇਆ ਪਿਆ ਸੀ।
ਕੀ ਕੰਮ ਕਰਦਾ ਸੀ ਇਹ?
ਇਹ LIC company 'ਚ ਸੀ ਸਰ, ਸਰਕਾਰੀ ਮੁਲਾਜ਼ਮ ਸੀ ਸਰ।
ਤੇ ਤੁਹਾਨੂੰ ਕੀ ਲੱਗ ਰਿਹਾ ਜਿਹੜਾ ਇਹਦਾ
ਸਾਨੂੰ ਤਾਂ ਕਤਲ ਲੱਗਦਾ ਸਰ, ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ।
ਕਿਸ ਤਰ੍ਹਾਂ ਦਾ ਬੰਦਾ ਸੀ ਜਿਹੜਾ ਇਹ?
ਬਹੁਤ ਵਧੀਆ ਸਰ, ਚਾਰੇ ਭਰਾ ਹੈ ਸਰ, ਕਿਸੇ ਅੱਜ ਤੱਕ ਕਿਸੇ ਨਾਲ ਲੜਾਈ ਝਗੜਾ ਨਹੀਂ ਹੋਇਆ ਇਹਨਾਂ ਦਾ ਕਿਸੇ ਨਾਲ। ਇੱਜ਼ਤ ਪੱਖੋਂ ਬਹੁਤ ਵਧੀਆ ਪਰਿਵਾਰ ਹੈ।
ਪਿੱਤ ਸਿੰਘ ਜੀ, ਰਾਤ ਜਿਹੜੇ ਤੁਹਾਡੇ ਭਰਾ ਦਾ ਕਤਲ ਹੋਇਆ, ਕੀ ਲੱਗ ਰਿਹਾ ਤੁਹਾਨੂੰ ਜਿਹੜਾ ਕਤਲ ਹੋਇਆ ਇਹ?
ਕੋਈ ਸਮਝ ਨਹੀਂ ਆ ਰਹੀ ਸਾਨੂੰ ਤਾਂ।
ਕੀ ਨਾਮ ਸੀ ਤੁਹਾਡੇ ਬ੍ਰਦਰ ਦਾ?
ਲਾਭ ਸਿੰਘ।
ਕੀ ਕੰਮ ਕਰ ਰਿਹਾ ਸੀ ਇਹ?
LIC 'ਚ ਮੁਲਾਜ਼ਮ।
ਕੋਈ ਇਹਦਾ ਕਿਸੇ ਨਾਲ ਬੈਰ ਵਿਰੋਧ ਜਾਂ ਕੋਈ ਦੁਸ਼ਮਣੀ ਕਿਸੇ ਨਾਲ?
ਜਿਵੇਂ ਪਰ ਕੋਈ ਨਹੀਂ।
ਤੁਸੀਂ ਕੀ ਕੀ ਮੰਗ ਕਰਦੇ ਹੋਗੇ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਜੀ।
ਇਹ ਹੁਣ ਤੱਕ ਅਸੀਂ ਮੌਕੇ ਤੇ ਆ ਗਏ ਸੀਗੇ। ਫੁੱਲਵਾ ਡੋਗਰੇ ਦੇ ਲਾਭ ਸਿੰਘ ਸਨ ਸਾਧੂ ਸਿੰਘ ਹੈ, ਆਪਣਾ LIC 'ਚ ਜੌਬ ਕਰਦੇ ਸੀ, ਜਗਰਾਉਂ ਇਹਨਾਂ ਦੀ ਹੁਣ ਡਿਊਟੀ ਸੀਗੀ ਤੇ ਇਹ ਹੁਣ ਔਨ ਰਿਟਾਇਰਮੈਂਟ ਸੀਗੇ। ਇਹਨਾਂ ਦਾ 31 ਤਰੀਕ ਨੂੰ ਆਹ ਜੁਲਾਈ 'ਚ ਲਾਸਟ ਤੇ ਰਿਟਾਇਰਮੈਂਟ ਸੀਗੀ ਤੇ ਇਹਨਾਂ ਦਾ ਰਾਤ ਇਹ ਬਾਹਰ ਸੁੱਤੇ ਸੀ। ਆਪਣੇ ਘਰ ਤੋਂ ਬਾਹਰ ਇਹਨਾਂ ਦਾ ਇੱਕ ਕਮਰਾ ਬਣਾਇਆ ਹੋਇਆ, ਉਹਦੇ ਨਾਲ ਵਾੜਾ ਹੈ, ਉਹਦੇ ਨਾਲ ਇਹ ਬਾਹਰ ਸੁੱਤੇ ਹੋਏ ਸੀਗੇ ਤੇ ਕਿਸੇ ਅਨਨੋਨ ਪਰਸਨ ਨੇ ਇਹਨਾਂ ਦੇ ਤੇਜ਼ ਹਥਿਆਰਾਂ ਨਾਲ ਸੱਟਾਂ ਮਾਰ ਕੇ ਇਹਨਾਂ ਦਾ ਮਰਡਰ ਕੀਤਾ।